Punjab ਭਰ ਦੀਆਂ ਵੱਖ-ਵੱਖ ਵਾਲਮੀਕ ਜਥੇਬੰਦੀਆਂ ਨੇ ਆਪਣੀਆਂ ਮੰਗਾਂ ਤੇ ਫਿਲਮ ਅਦਾਕਾਰ neeru bajwa ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ 19 ਫਰਵਰੀ ਨੂੰ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਸੀ। 18 ਫਰਵਰੀ ਨੂੰ ਰਾਤ ਦੇ 11 ਵਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨਾਲ ਵਾਲਮੀਕ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਤੋਂ ਬਾਅਦ ਇਹ ਭਰੋਸਾ ਦਿਵਾਇਆ ਗਿਆ neeru bajwa ਦੀ ਗ੍ਰਿਫਤਾਰੀ ਜਿਹੜੀ ਹੈ ਕੀਤੀ ਜਾਏਗੀ। ਵਾਲਮੀਕ ਜਥੇਬੰਦੀਆਂ ਨੇ ਕਾਰਵਾਈ ਨਾ ਹੋਣ ਤੇ 11 ਮਾਰਚ ਤੋਂ ਫਿਰ ਵੱਡਾ ਸੰਘਰਸ਼ ਕਰਨ ਦਾ ਐਲਾਨ ਕੀਤਾ ਹੈ। ਇਸ ਮੌਕੇ ਤੇ ਆਗੂਆਂ ਦਾ ਕੀ ਕਹਿਣਾ ਹੈ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜੀ 19 ਫਰਵਰੀ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵਾਲਮੀਕ ਸਮਾਜ ਵੱਲੋਂ ਜਿਹੜੀ ਦਿੱਤੀ ਗਈ ਸਾਂਝੇ ਤੌਰ ਤੇ, ਉਹਦੀ ਅੱਜ 18 ਫਰਵਰੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਆ ਔਰ ਉਹਨਾਂ ਆਸ਼ਵਾਸਨ ਦਵਾਇਆ ਵਾ ਕਿ ਜਿਹੜੇ ਸਮਾਜ ਦੇ ਕੰਮ ਆ ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਊਗਾ। ਔਰ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਜਿਹੜੀ ਅੱਜ ਸਵੇਰ ਦੀ ਅੰਮ੍ਰਿਤਸਰ ਦੀ ਬੰਦ ਦੀ ਕਾਲ ਸੀ 19 ਫਰਵਰੀ ਵਾਲੀ, ਉਹ ਅਸੀਂ ਪੋਸਟਪੋਨ ਕੀਤੀ ਗਈ ਆ ਔਰ 11 ਤਰੀਕ ਤੋਂ ਬਾਅਦ ਆ ਜਿਹੜੀ ਅਗਲੀ ਰਣਨੀਤੀ ਲਿਆ ਕੇ ਉਹ ਦੱਸੀ ਜਾਊਗੀ।
ਇੱਕ ਟੀਮ neeru bajwa ਤੇ ਹੋਰ ਵੀ ਟੀਮ ਵੱਲੋਂ ਮਾਫੀ ਵੀ ਮੰਗੀ ਗਈ ਹੈ।
ਜੀ, ਉਹ ਸਾਡਾ ਸਮਾਜ ਉਹ ਮਾਫੀ ਨੂੰ ਮਾਫੀ ਨਹੀਂ ਸਮਝਦਾ। ਉਹ ਉਹਨਾਂ ਨੂੰ ਚਾਹੀਦਾ ਜਦੋਂ ਵੀ ਆਪਣਾ ਆਉਂਦੇ 4 ਤਰੀਕ ਤੋਂ ਬਾਅਦ ਉਹ ਸਾਡੇ ਆਸ਼ਰਮ ਭਗਵਾਨ ਵਾਲਮੀਕੀ ਆਸ਼ਰਮ ਸਾਡੇ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਕੋਲ ਜਿੰਨਾ ਚਿਰ ਉੱਥੇ ਆ ਕੇ ਨਤਮਸਤਕ ਨਹੀਂ ਹੁੰਦੇ, ਓਨਾ ਚਿਰ ਉਹ ਮਾਫੀ ਸਮਝੀ ਨਹੀਂ ਜਾਊਗੀ। ਉਹ ਜੀ ਵਾਪਸ ਲਈ ਗਈ ਆ, ਇਹ ਆਪਣਾ ਕੈਂਸਲ ਨਹੀਂ ਆ, ਪੋਸਟਪੋਨ ਕੀਤੀ ਗਈ ਹੈ 11 ਤਰੀਕ ਤੱਕ।
ਬੰਦ ਦੀ ਕਾਲ ਸੀ।
ਹਾਂਜੀ, ਜੈ ਵਾਲਮੀਕੀ ਜੀ। ਅੱਜ ਸਿਟੀ ਪ੍ਰਸ਼ਾਸਨ ਅਤੇ ਦਿਹਾਤੀ ਪ੍ਰਸ਼ਾਸਨ ਨੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਬੂਹੇ ਬਾਰੀਆਂ ਫਿਲਮ ਵਾਲੀ ਜਿਹੜੀ ਮੁੱਖ ਮੰਗ ਸੀਗੀ, ਸੋ ਉਸ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦੇ ਦਿੱਤਾ ਗਿਆ ਹੈ, ਕਿਉਂਕਿ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਸੋ ਇਸ ਕਰਕੇ ਪ੍ਰਸ਼ਾਸਨ ਨੇ ਬੜੀ ਸੰਜੀਦਗੀ ਨਾਲ ਲਿਆ ਹੈਗਾ ਕਿ ਅਸੀਂ ਉਹਨਾਂ ਨੂੰ ਜਿਹੜਾ ਆ ਇਮੀਡੀਏਟਲੀ ਅਰੈਸਟ ਕਰ ਲੈਣਾ ਹੈਗਾ। ਇਸ ਕਰਕੇ ਸਮਾਜ ਦੇ ਆਪਣਾ ਸ਼ਹਿਰ ਦੀਆਂ ਅਸੀਂ ਸਾਰਿਆਂ ਨੂੰ ਜਿਹੜਾ ਆ ਮੁੱਖ ਰੱਖਦੇ ਹੋਏ ਆਪਣੇ ਲੋਕਾਂ ਨੂੰ, ਤੋਂ ਇਸ ਕਰਕੇ ਜਿਹੜੀ ਆ ਸਾਰੇ ਸਮਾਜ ਵੱਲੋਂ ਜਿਹੜੀ ਆ ਉਹ ਸਹਿਮਤੀ ਬਣਾਈ ਗਈ ਆ ਕਿ 11 ਤਰੀਕ ਤੱਕ ਜਿਹੜੀ ਆ ਉਹ ਕਾਲ ਨੂੰ ਪੋਸਟਪੋਨ ਕੀਤਾ ਗਿਆ ਹੈ ਤੇ 11 ਤਰੀਕ ਤੋਂ ਬਾਅਦ ਜਿਹੜੀ ਆ ਹੋ ਸਕਦਾ ਹੈ ਇਸੇ ਮਸਲਿਆਂ ਨੂੰ ਲੈ ਕੇ ਪੰਜਾਬ ਬੰਦ ਕਰਨ ਦੀ ਜਿਹੜੀ ਕਾਲ ਦਿੱਤੀ ਜਾਵੇ, ਕਿਉਂਕਿ ਇਹ ਮਸਲੇ ਜਿਹੜੇ ਆ ਇਹ ਬਹੁਤ ਜ਼ਿਆਦਾ ਸੰਜੀਦਗੀ ਵਾਲੇ ਆ ਅਤੇ ਸਾਡੀਆਂ ਭੈਣਾਂ, ਸਾਡੀਆਂ ਧੀਆਂ ਦੇ ਸਨਮਾਨ ਦੇ ਮਸਲੇ ਆ। ਪਰ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਨਾਲ ਸਾਰੇ ਸਮਾਜ ਦੀ ਜਿਹੜੀ ਸਹਿਮਤੀ ਬਣੀ ਆ। ਜੈ ਵਾਲਮੀਕੀ, ਜੈ ਗੁਰੂ।
ਅੱਜ ਜੀ ਸਾਰੇ ਸੰਤ ਸਮਾਜ ਅਤੇ ਸਾਰੇ ਸਮਾਜ ਦੀਆਂ ਜਥੇਬੰਦੀਆਂ ਅੱਜ ਡੀਸੀ ਆਫਿਸ ਇੱਥੇ ਇਕੱਠੀਆਂ ਹੋਈਆਂ ਸੀ, ਜਿੱਥੇ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਆ। ਜੋ ਇਹਨਾਂ ਦੀ 19 ਤਰੀਕ ਨੂੰ ਬੰਦ ਦੀ ਕਾਲ ਸੀ, ਉਹਦੇ ਸੰਬੰਧੀ ਅਸੀਂ ਇਹਨਾਂ ਨੂੰ ਸਾਰੇ ਕੇਸ ਬਾਰੇ ਦੱਸਿਆ ਗਿਆ ਵਾ। ਜਿਹੜਾ ਬੂਹੇ ਬਾਰੀਆਂ ਵਾਲਾ ਕੇਸ ਸੀ, ਉਹਦੇ ਬਾਰੇ ਡਿਟੇਲ ਦੱਸੀ ਵੀ ਉਹ ਕੋਰਟ ਦੇ ਵਿੱਚ ਜਿਹੜੀ ਆ 4 ਜਿਹੜੀ ਮਾਰਚ ਡੇਟ ਪਈ ਆ, ਉਹਦੇ ਵਿੱਚ ਕੋਰਟ 'ਚ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ। ਇਹ ਸਾਰੇ ਕੇਸ ਦੇ ਉੱਤੇ ਜਿਹੜਾ ਇਹਨਾਂ ਨੂੰ ਅਸੀਂ ਵਿਸ਼ਵਾਸਨ ਦਵਾਇਆ ਵੀ ਇਹਦੀ ਜਿਹੜੀ ਤਫਤੀਸ਼ ਬਿਲਕੁਲ ਸਹੀ ਤਰੀਕੇ ਨਾਲ ਸਹੀ ਕੀਤੀ ਜਾਏਗੀ। ਜੋ ਇਹਨਾਂ ਨੇ ਸਾਡੇ ਵਿਸ਼ਵਾਸ ਨੂੰ ਮੰਨਦਿਆਂ ਹੋਇਆਂ ਜਿਹੜੀ 19 ਤਰੀਕ ਦੀ ਕਾਲ ਆ, ਉਹਨੂੰ ਇਹਨਾਂ ਪੋਸਟਪੋਨ।